ਸਿਜਦੇ ਕਰਾਂ ਮੈਂ ਸੌ ਸੌ ਵਾਰੀ। ਹੋਰ ਬੋਲੀਆਂ ਤੇ ਸਰਦਾਰੀ ਬੱਦਲਾਂ ਵਾਂਗੂ ਗੱਜਦੀ ਏ। ਮਾਂ ਬੋਲੀ ਪੰਜਾਬੀ ਮੇਰੀ ਸ਼ਹਿਦ ਤੋਂ ਮਿੱਠੀ। ਮੋਤੀਆਂ ਵਰਗੇ ਅੱਖਰ ਲੱਗਦੇ, ਜਿਉਂ ਅਸਮਾਨ 'ਚ ਤਾਰੇ ਜਗਦੇ। ਧਰਤੀ ਤੇ ਅਸਮਾਨ ਵੀ ਇਹਦੇ, ਦਿਲ ਦੇ ਸਭ ਅਰਮਾਨ ਵੀ ਇਹਦੇ। ਅੰਬਰਾਂ ਤੇ ਸਤਰੰਗੀ ਪੀਂਘ ਜਿਉਂ ਉਹਦੇ ਵਾਂਗੂ ਫੱਬਦੀ ਏ। ਮਾਂ ਬੋਲੀ ਪੰਜਾਬੀ ਮੇਰੀ ਸ਼ਹਿਦ ਤੋਂ ਮਿੱਠੀ। ਸ਼ਾਇਰਾਂ ਇਹਨੂੰ ਗਲ ਨਾਲ ਲਾਇਆ, ਜੱਗ ਸਾਰੇ ਤੇ ਮਾਣ ਵਧਾਇਆ। ਦੁਨੀਆ ਇਹਦੀ ਹੈ ਦੀਵਾਨੀ, ਇਹਦਾ ਨਹੀਂ ਕੋਈ ਜੱਗ ਤੇ ਸਾਨੀ। ਦੂਰੋਂ ਆਉਂਦੀਆਂ ਨੇ ਸੁਗੰਧਾਂ, ਫੁੱਲਾਂ ਵਾਂਗੂ ਸਜਦੀ ਏ। ਮਾਂ ਬੋਲੀ ਪੰਜਾਬੀ ਮੇਰੀ ਸ਼ਹਿਦ ਤੋਂ ਮਿੱਠੀ। ਐਂਡ ਵਾਲਾ ਪੈਰਾ ਬੱਚਿਓ। ਬੂਟਾ ਕਹੇ ਗ਼ੁਲਾਮੀ ਵਾਲਾ, ਪੜ੍ਹਿਆਂ ਦਿਲ ਵਿੱਚ ਹੋਏ ਉਜਾਲਾ। ਕਦਰ ਇਸ ਦੀ ਕਰਦੇ ਰਹੀਏ ਤੇ ਮਾਣ ਨਾਲ ਇਹਨੂੰ ਪੜ੍ਹਦੇ ਰਹੀਏ। ਕਦਰ ਇਸ ਦੀ ਕਰਦੇ ਰਹੀਏ, ਮਾਣ ਨਾਲ ਇਹਨੂੰ ਪੜ੍ਹਦੇ ਰਹੀਏ। ਅੱਖਰ ਬਣ ਕੇ ਇਹ ਸ਼ਾਇਰਾਂ ਦੇ ਮੱਥੇ ਉੱਤੇ ਵੱਜਦੀ ਏ। ਮਾਂ ਬੋਲੀ ਪੰਜਾਬੀ ਮੇਰੀ ਸ਼ਹਿਦ ਤੋਂ ਮਿੱਠੀ ਲੱਗਦੀ ਏ। ਮਾਂ ਬੋਲੀ ਪੰਜਾਬੀ ਮੇਰੀ ਸ਼ਹਿਦ ਤੋਂ ਮਿੱਠੀ ਧੰਨਵਾਦ ਜੀ।
ਲੱਗਦੀ ਏ।